ਸਭ ਤੋਂ ਪਹਿਲਾਂ ਤਾਂ ਮੈਂ ਦੋਨੇ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਜੀ, ਤੇ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਵੜਿੰਗ ਸਾਹਿਬ ਬੜੀ ਹੀ ਇੱਕ ਜ਼ਿੰਮੇਦਾਰ ਵਾਲੀ ਪੋਸਟ ਦੇ ਉੱਤੇ ਬਿਰਾਜਮਾਨ ਆ। ਨੈਸ਼ਨਲ ਕਾਂਗਰਸ ਦੇ ਪ੍ਰਧਾਨ ਸੀ, ਯੂਥ ਕਾਂਗਰਸ ਦੇ ਉਹ ਪ੍ਰਧਾਨ ਰਹੇ ਆ, ਤੇ ਇਹੋ ਜਿਹੀ ਇੱਕ ਐਡੀ ਵੱਡੀ ਜ਼ਿੰਮੇਦਾਰੀ ਵਾਲੀ ਪੋਸਟ ਤੇ ਇਲੈਕਸ਼ਨ ਦੇ ਵਿੱਚ, ਇਲੈਕਸ਼ਨ ਦੇ ਦੌਰਾਨ, ਇਲੈਕਸ਼ਨ ਚੱਲਦੇ ਦੌਰਾਨ ਇਹੋ ਜਿਹੇ ਅਲਫਾਜ਼ ਯੂਜ਼ ਕਰਨੇ, ਪਤਾ ਨਹੀਂ ਕੀ ਦਿਮਾਗ 'ਚ ਆਇਆ ਉਹਨਾਂ ਦੇ, ਕੀ ਸੋਚ ਕੇ ਇਹੋ ਜਿਹੇ ਅਲਫਾਜ਼ ਯੂਜ਼ ਕੀਤੇ ਤੇ ਕਿਹਨਾਂ ਨੂੰ ਉਹ ਇਹ ਗੱਲ ਕਹਿ ਕੇ ਭਰਮਾਉਣਾ ਚਾਹੁੰਦੇ ਸੀ ਜਾਂ ਕੀ ਲੋਕਾਂ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਸੀ। ਬੜੀ ਗੱਲ ਸੁਣ ਕੇ ਨਾ ਮੈਨੂੰ ਬੜਾ ਫੀਲ ਹੋਇਆ, ਮੈਨੂੰ ਬੜਾ ਮਤਲਬ ਸ਼ਰਮ ਮਹਿਸੂਸ ਹੋਈ ਕਿ ਦੇਖੋ, ਸਰਦਾਰ ਬੂਟਾ ਸਿੰਘ ਸਾਹਿਬ ਕੋਈ ਆਮ ਤੁਰੇ ਫਿਰਦੇ ਕੋਈ ਆਪਣਾ ਮਾਮੂਲੀ ਇਨਸਾਨ ਨਹੀਂ ਸੀਗੇ। ਪਰ ਭਾਈ ਸਾਹਿਬ, ਸਰਦਾਰ ਸਾਹਿਬ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਵੜਿੰਗ ਸਾਹਿਬ, ਕਿ ਜਿੰਨਾ ਟਾਈਮਾਂ ਦੇ ਵਿੱਚ ਤੁਸੀਂ ਮੈਟ੍ਰਿਕ ਕੀਤੀ ਸੀ ਨਾ, ਤੁਹਾਡੀ ਹਿਸਟਰੀ ਦੇਖੀ ਸੀ ਮੈਂ, ਤੁਸੀਂ 1995 ਦੇ ਵਿੱਚ ਮੈਟ੍ਰਿਕ ਕੀਤੀ ਆ। 1995 ਤੱਕ ਸਰਦਾਰ ਬੂਟਾ ਸਿੰਘ ਪੰਜ ਅਹੁਦਿਆਂ ਤੇ ਸੈਂਟਰ ਦੇ ਵਿੱਚ ਬਿਰਾਜਮਾਨ ਰਹਿ ਚੁੱਕੇ ਸੀ, ਪੰਜ ਅਹੁਦਿਆਂ ਤੇ, ਕੈਬਨਿਟ ਰੈਂਕ ਤੇ, ਜਦੋਂ ਤੁਸੀਂ ਮੈਟ੍ਰਿਕ ਕੀਤੀ ਆ। ਤੇ ਭਾਈ ਸਾਹਿਬ, ਤੁਹਾਡੇ ਬਰਥ ਤੋਂ ਪਹਿਲਾਂ ਉਹ ਸਰਦਾਰ ਬੂਟਾ ਸਿੰਘ ਹੋਰੀਂ ਵਜ਼ੀਰ ਬਣ ਗਏ ਸੀ। ਤੇ ਆਪਾਂ ਉਹਨਾਂ ਦੇ ਪ੍ਰਤੀ ਇਹ ਗੱਲ ਕਹਿ ਰਹੇ ਹਾਂ, ਇੱਕ ਬੰਦਾ ਹੁੰਦਾ ਸੀ ਬੂਟਾ ਸਿੰਘ, ਉਹਦਾ ਨਾਮ ਸੀ, ਰੰਗ ਬਾਰੇ ਆਪਾਂ ਟਿੱਪਣੀ ਕਰ ਰਹੇ ਹਾਂ, ਪੱਠੇ ਕੱਟ ਰਿਹਾ ਸੀ, ਇਹ ਵੱਢਦਾ ਹੁੰਦਾ ਸੀ ਇੱਥੇ ਪੱਠੇ, ਉਹਨੂੰ ਚੱਕ ਕੇ ਕਾਂਗਰਸ ਨੇ ਐਡਾ ਵੱਡਾ ਰੁਤਬਾ ਦੇਤਾ। ਬੜੀ ਹੈਰਾਨੀ ਵਾਲੀ ਗੱਲ ਆ। ਇਹ ਗੱਲ ਜੇ ਤੁਸੀਂ ਕਰਨੀ ਚਾਹੁੰਦੇ ਸੀ, ਰਿਸਪੈਕਟ ਦੇ ਕੇ ਵੀ ਆਪਾਂ ਕਰ ਸਕਦੇ ਸੀ, ਬਟ ਬੜੀ ਮਤਲਬ ਕਿ ਐਡੇ ਵੱਡੇ ਰੁਤਬੇ ਤੇ ਹੋ ਕੇ ਤੁਸੀਂ ਇਹੋ ਜਿਹੀ ਸ਼ਬਦਾਵਲੀ ਯੂਜ਼ ਕਰਦੇ ਹੋ, ਕਦੇ ਸੋਚਿਆ ਵੀ ਨਹੀਂ ਸੀ। ਤੇ ਇਹ ਜਿਹੜਾ ਭਾਈਚਾਰਾ ਬਾਅਦ 'ਚ ਤੁਸੀਂ ਕਹਿ ਰਹੇ ਹੋ ਆਪਣਾ ਰੰਗਰੇਟੇ ਗੁਰੂ ਕੇ ਬੇਟੇ, ਭਾਈ ਸਾਹਿਬ, ਗੁਰੂ ਸਾਹਿਬ ਨੇ ਇਹਨਾਂ ਨੂੰ ਆਪਦੇ ਗਲ ਨਾਲ ਲਾਇਆ ਸੀ ਔਰ ਬੜੀ ਮਾਰਸ਼ਲ ਕੌਮ ਕਹਿ ਕੇ ਇਹਨਾਂ ਨੂੰ ਨਵਾਜਿਆ ਸੀ। ਇਹਨਾਂ ਕਰਕੇ ਹੀ ਅੱਜ ਆਪਣੀਆਂ ਸਰਦਾਰੀਆਂ ਕਾਇਮ ਆ ਭਾਈ ਸਾਹਿਬ, ਆਪਣੀ ਪੱਗ ਦੀ ਲਾਜ ਇਹਨਾਂ ਨੇ ਰੱਖੀ ਸੀ।
ਤੇ ਇਹਨਾਂ ਦੇ ਪ੍ਰਤੀ ਆਪਾਂ ਇਹਨਾਂ ਦੇ ਰੰਗ ਪਰਖਣੇ ਤੇ ਇਹਨਾਂ ਨੂੰ ਇਹੋ ਜਿਹਾ ਕੁਝ ਕਰਨਾ ਬੜੀ ਮਾੜੀ ਗੱਲ ਆ। ਤੇ ਇਹੋ ਜਿਹੇ ਆਪਣਾ ਸੱਜਣ ਸਰਦਾਰ ਬੂਟਾ ਸਿੰਘ ਜੀ, ਹੋਮ ਮਿਨਿਸਟਰੀ, ਇਹਨਾਂ ਨੇ ਹੋਮ ਮਿਨਿਸਟਰੀ ਦਾ ਆਨੰਦ ਮਾਣਿਆ ਹਿੰਦੁਸਤਾਨ ਦੀ ਦਾ, ਐਸਸੀ ਕਮਿਸ਼ਨ ਦੇ ਹਿੰਦੁਸਤਾਨ ਦੇ ਚੇਅਰਮੈਨ ਰਹੇ ਆ, ਜਿਨ੍ਹਾਂ ਨੂੰ ਤੁਸੀਂ ਆਹ ਦੱਸ ਰਹੇ ਹੋ। ਉਸ ਟਾਈਮ ਦੀ ਬੀਏ ਆਨਰਸ ਕੀਤੀ ਵੀ ਆ ਅੰਮ੍ਰਿਤਸਰ, ਸੌਰੀ, ਜਲੰਧਰ ਤੋਂ, ਲਾਇਲਪੁਰ ਖਾਲਸਾ ਕਾਲਜ ਤੋਂ। ਤੇ ਤੁਹਾਡੀ ਕੁਆਲੀਫਿਕੇਸ਼ਨ ਭਾਈ ਸਾਹਿਬ, ਮੈਂ ਦੇਖ ਕੇ ਹੈਰਾਨ ਰਹਿ ਗਿਆ। ਤੁਸੀਂ ਤਾਂ ਹੋਈ ਮੈਟ੍ਰਿਕ, ਤੇ ਇੱਕ ਮੈਟ੍ਰਿਕ ਬੰਦਾ, ਇੱਕ ਮੈਂ ਵਾਰੀ-ਵਾਰੀ ਫਿਰ ਉਹੀ ਉਹੀ ਗੱਲ ਕਹਿ ਰਿਹਾ ਵੀ ਇੱਕ ਮੈਟ੍ਰਿਕ ਬੰਦਾ ਇੱਕ ਗ੍ਰੈਜੂਏਟ ਬੰਦੇ ਨੂੰ ਇਹ ਗੱਲ ਕਹਿ ਰਿਹਾ ਕਿ ਫਿਰਦਾ ਹੁੰਦਾ ਸੀ। Very shame on you Bhai Sahib. ਠੀਕ ਆ, ਤੁਸੀਂ ਮਾਫੀ ਮੰਗੀ ਆ, ਚਲੋ ਬਹੁਤ ਵੱਡਾ ਦਿਲ ਆ ਆਪਣੇ ਭਾਈਚਾਰੇ ਦਾ, ਬਹੁਤ ਵੱਡਾ ਦਿਲ ਆ, ਹੋ ਸਕਦਾ ਤੁਹਾਨੂੰ ਮਾਫ ਕਰ ਦੇਣ, ਬਟ ਇਹਦੇ ਵਿੱਚ ਤੁਹਾਡੀ ਜੋ ਅੰਦਰ ਸੀ ਨਾ ਤੁਹਾਡੇ, ਉਹ ਗੱਲ ਝਲਕ ਕੇ ਬਾਹਰ ਆ ਗਈ ਕਿ ਤੁਸੀਂ ਕਿਸ ਟਾਈਪ ਦੀ ਰਾਜਨੀਤੀ ਕਰਦੇ ਹੋ। ਸੋ ਬੜੀ ਮੰਦਭਾਗੀ ਗੱਲ ਮੈਂ ਤਾਂ ਕਹੂੰਗਾ ਜਿਹੜੀ ਤੁਸੀਂ ਯੂਜ਼ ਕੀਤੀ ਹੈ ਚਾਰ ਵੋਟਾਂ ਬਟੋਰਨ ਪਿੱਛੇ। ਬੜੀ ਗਲਤ ਸ਼ਬਦਾਵਲੀ ਤੁਸੀਂ ਯੂਜ਼ ਕੀਤੀ ਆ, ਜਿਹੜੀ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਪਰ ਇੰਨਾ ਕੁਐਸਚਨ ਮੈਂ ਤੁਹਾਨੂੰ ਜ਼ਰੂਰ ਕਰੂੰਗਾ ਕਿ ਜਿਹੜੇ ਹੁਣ ਕਾਂਗਰਸ ਦੇ ਆਪਣੇ ਮੌਜੂਦਾ ਪ੍ਰਧਾਨ ਨੇ ਆਲ ਇੰਡੀਆ ਦੇ, ਜਿਨ੍ਹਾਂ ਦਾ ਨਾਮ ਹੈਗਾ ਖੜਗੇ ਸਾਹਿਬ, ਉਹਨਾਂ ਨਾਲ ਵੀ ਤੁਸੀਂ ਇਹੋ ਜਿਹੀ ਸ਼ਬਦਾਵਲੀ ਯੂਜ਼ ਕਰੋਗੇ? ਉਹਨਾਂ ਦਾ ਰੰਗ ਵੀ ਤੁਸੀਂ ਪਰਖੋਗੇ? ਉਹਨਾਂ ਬਾਰੇ ਵੀ ਤੁਸੀਂ ਦੱਸੋਗੇ ਸਾਰਾ ਕੁਝ? ਕਿਉਂਕਿ ਆਪਾਂ ਨੂੰ ਵੋਟਾਂ ਫੇਰ ਹੀ ਮਿਲਣਗੀਆਂ ਨਾ ਤੁਹਾਡੇ ਹਿਸਾਬ ਨਾਲ। ਫਿਰ ਉਹਨਾਂ ਬਾਰੇ ਵੀ ਟਿੱਪਣੀ ਕਰਦੇ ਹੋ, ਅੱਜ ਇਹਨਾਂ ਬਾਰੇ ਕੀਤੀ ਹੈ, ਕੱਲ੍ਹ ਨੂੰ ਉਹਨਾਂ ਬਾਰੇ ਕਰਦੇ ਹੋ। ਇਹ ਬੜੀ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ ਤੁਹਾਡੇ ਵਾਸਤੇ। ਇਹੋ ਜਿਹੇ ਅਲਫਾਜ਼ ਨਹੀਂ ਯੂਜ਼ ਕਰਨੇ ਚਾਹੀਦੇ। ਚਲੋ, ਇਸ ਗੱਲ ਦੀ ਵੀ ਤੁਹਾਡੀ ਮੈਂ ਤਾਰੀਫ ਕਰਦਾ ਕਿ ਤੁਸੀਂ ਸੌਰੀ ਫੀਲ ਕੀਤਾ, ਪਰ ਐਡੀ ਵੱਡੀ ਤੁਸੀਂ ਇਹ ਬੱਜਰ ਗੁਨਾਹ ਕੀਤਾ ਤੇ ਜਿਹਦੀ ਤੁਹਾਨੂੰ ਮਾਫੀ ਨਹੀਂ ਮਿਲਣੀ। ਤੁਸੀਂ ਬੇਸ਼ੱਕ ਮਾਫੀਆਂ ਮੰਗ ਰਹੇ ਹੋ, ਪਰ ਇਸ ਭਾਈਚਾਰੇ ਨੇ ਦੇਣੀ ਨਹੀਂ। ਬਹੁਤ ਵੱਡੀ ਦੇਣ ਆ ਇਹਨਾਂ ਦੀ ਆਪਣੇ ਵਾਸਤੇ।
ਸੋ ਮੈਂ ਤਾਂ ਇੰਨਾ ਹੀ ਕਹੂੰਗਾ ਕਿ ਦੇਖੋ, ਤੁਸੀਂ ਮੈਥੋਂ ਇਹ ਕੁਐਸਚਨ ਪੁੱਛੇ, ਤੁਸੀਂ ਆਏ ਸੀ, ਮੈਂ ਆਪਦੇ ਜੋ ਮੇਰੇ ਮਨ 'ਚ ਸੀ, ਜੋ ਮੇਰੇ ਅੰਦਰ ਸੀ, ਫੀਲ ਹੋ ਰਿਹਾ ਸੀ ਮੈਨੂੰ, ਮੈਂ ਉਹ ਸਾਰਾ ਕੁਝ ਤੁਹਾਨੂੰ ਦੱਸਤਾ। ਬਾਕੀ ਇਹਨਾਂ ਦੇ ਅਗੇਂਸਟ, ਵੜਿੰਗ ਸਾਹਿਬ ਦੇ ਅਗੇਂਸਟ FIR lodge ਹੋਈ ਆ ਔਰ ਉਹ ਹੋਣੀ ਵੀ ਚਾਹੀਦੀ ਸੀ ਜੀ, ਉਹ ਤਾਂ ਬਿਲਕੁਲ ਜੈਨੂਅਨ ਹੋਈ ਹੈ, ਕਿਉਂਕਿ ਸਾਰੀ ਦੁਨੀਆ ਦੇ ਸਾਹਮਣੇ ਸਰਦਾਰ ਬੂਟਾ ਸਿੰਘ ਵਰਗੇ ਇੰਟੈਲੀਜੈਂਟ ਬੰਦੇ, ਜਿੰਨੀ ਕਾਕਾ ਜੀ ਦੀ ਕੁਆਲੀਫਿਕੇਸ਼ਨ ਆ, ਓਨੇ ਵਾਰੀ ਤਾਂ ਉਹਨਾਂ ਨੇ ਆਪਣਾ ਮਿਨਿਸਟਰੀਆਂ ਹੰਢਾਈਆਂ, ਓਨੇ ਵਾਰੀ ਮਿਨਿਸਟਰ ਰਹਿ ਚੁੱਕੇ ਆ ਉਹ, ਤੁਹਾਡੀ ਕੁਆਲੀਫਿਕੇਸ਼ਨ ਜਿੰਨੇ। ਸੋ ਇਹੋ ਜਿਹੇ ਬੰਦੇ ਅਗੇਂਸਟ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ, ਇੰਨੇ ਕੁਆਲੀਫਾਈਡ ਬੰਦੇ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਆਪਣਾ ਸੰਵਿਧਾਨ ਲਿਖਿਆ। ਕੱਲ੍ਹ ਨੂੰ ਤੁਸੀਂ ਉਹਨਾਂ ਬਾਰੇ ਵੀ ਟਿੱਪਣੀ ਕਰੋਗੇ, ਉਹਨਾਂ ਦੇ ਰੰਗ ਬਾਰੇ ਵੀ ਟਿੱਪਣੀ ਕਰੋਗੇ। So this is very bad. ਸੋ ਮੈਂ ਤਾਂ ਇੰਨੀ ਗੱਲ ਹੀ ਕਹਿਣੀ ਸੀ, ਜੋ ਮੇਰੇ ਮਨ 'ਚ ਸੀ ਮੈਂ ਕਹਿਤੀ। ਤੇ ਪਰ ਇਹ ਜੋ ਹੋਇਆ, ਇਹ ਬਹੁਤਾ ਅੱਛਾ ਨਹੀਂ ਹੋਇਆ, ਬਹੁਤਾ ਅੱਛਾ ਨਹੀਂ ਤੁਸੀਂ ਬੋਲੇ। ਸੋ ਇੰਨੀ ਕੁ ਮੇਰੀ ਗੱਲ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you, sir.